ਕਿਸ ਤਰੀਕੇ ਨਾਲ ਮੈਨੇਜ ਕਰਦੇ ਹੋ ਲਾਈਫ ਨੂੰ, ਕਿਵੇਂ ਅੱਗੇ ਵਧਦੇ ਹੋ?
ਇਹ ਮੈਨੂੰ ਲੱਗਦਾ ਹੁੰਦਾ ਵੀ ਜਿਹਨੇ ਜੋ ਚੀਜ਼ ਮੈਨੇਜ ਕਰਨੀ ਹੁੰਦੀ ਉਹ ਕਰ ਲੈਂਦਾ ਤੇ ਬਾਕੀ ਸਾਰੇ ਐਕਸਕਿਊਜ਼ਸ ਹੁੰਦੇ ਆ।
ਕਿਸ ਤਰੀਕੇ ਨਾਲ ਮਤਲਬ ਕਿ ਤੁਸੀਂ ਆਪਣੀ ਲਾਈਫ ਦੇ ਰੂਟੀਨ ਨੂੰ ਸੈੱਟ ਕਰਕੇ ਰੱਖਦੇ ਹੋ?
ਆਪਣਾ ਮੈਂ ਪ੍ਰੋਫੈਸ਼ਨ ਛੱਡ ਕੇ ਹੁਣ ਜ਼ਿਆਦਾ ਪੈਸ਼ਨ ਦੇ ਵਿੱਚ ਜ਼ਿਆਦਾ ਚਲੀ ਗਈ। ਹੁਣ ਮੈਂ ਜ਼ਿਆਦਾ ਆਪਣਾ ਫਿਟਨੈਸ ਤੇ ਜ਼ਿਆਦਾ ਧਿਆਨ ਦਿੰਦੀ ਹਾਂ।
ਕੌਣ ਤੁਹਾਡਾ ਜਿਹੜਾ ਰੋਲ ਮਾਡਲ ਰਿਹਾ, ਕਿਸ ਨੂੰ ਵੇਖ ਕੇ ਤੁਸੀਂ ਅੱਜ ਇਸ ਮੁਕਾਮ ਤੱਕ ਪਹੁੰਚੇ ਹੋ?
ਗੁਰੂ ਗੋਬਿੰਦ ਸਿੰਘ ਜੀ ਨੂੰ ਆਪਣਾ ਰੋਲ ਮਾਡਲ ਮੰਨਦੀ ਹਾਂ, ਕਿਉਂਕਿ ਉਹਨਾਂ ਨੇ ਹਮੇਸ਼ਾ ਭਗਤੀ ਦੇ ਨਾਲ ਨਾਲ ਸ਼ਕਤੀ ਨੂੰ ਵੀ ਨਾਲ ਨਾਲ ਕਿਹਾ ਵੀ ਨਾਲ ਨਾਲ ਇਹ ਵੀ ਆਪਣਾ ਧਿਆਨ ਰੱਖੋ, ਆਪਣਾ ਸਰੀਰਕ ਸੁੰਦਰਤਾ ਵੀ ਬਣਾਏ ਰੱਖੋ ਤੇ ਨਾਲ ਨਾਲ ਭਗਤੀ ਵੀ ਕਰੋ।
ਪਹਿਲੇ ਆਪਣੀ ਲਾਈਫ ਦੇ ਵਿੱਚ ਕੀ ਕੀ ਜਿਹੜੀ ਸਮੱਸਿਆ ਦਾ ਤੁਹਾਨੂੰ ਸਾਹਮਣਾ ਕਰਨਾ ਪਿਆ, ਕੀ ਕੀ ਕ੍ਰੈਸ਼ ਨੇ ਜੋ ਲਾਈਫ ਦੇ ਵਿੱਚ ਦੇਖਣੇ ਪਏ, ਕਿਵੇਂ ਲਾਈਫ ਨੂੰ ਅੱਗੇ ਵਧਾਇਆ?
ਮੈਂ ਬਲੈਸਡ ਰਹੀ ਹਾਂ, ਮੈਨੂੰ ਲੱਗਦਾ ਰੱਬ ਨੇ ਮੇਰੀ ਲਾਈਫ ਇੱਦਾਂ ਹੀ ਸਟ੍ਰੇਟ ਹੀ ਹੈ, ਜਿੱਦਾਂ ਦੀ ਮੈਂ ਬੋਰਨ ਹੋਈ ਸੀ।
ਕਿਆ ਬਾਤ ਹੈ।
ਆਫਟਰ ਮੈਰਿਜ ਵੀ ਮੈਨੂੰ ਉੱਦਾਂ ਦਾ ਹੀ ਘਰ ਮਿਲਿਆ ਤੇ ਪੇਰੈਂਟਸ ਨੇ ਵੀ ਮੈਨੂੰ ਕਦੀ ਕਿਸ ਚੀਜ਼ ਤੋਂ ਰੋਕਿਆ ਨਹੀਂ ਸੀ ਤੇ ਮੇਰੇ ਹਸਬੈਂਡ ਨੇ ਵੀ ਮੈਨੂੰ ਆਪਣੇ ਤੋਂ 10 ਨਹੀਂ 100 ਕਦਮ ਅੱਗੇ ਰੱਖਿਆ।
ਹੂੰ। ਤੁਸੀਂ ਕੀ ਖਾਂਦੇ ਹੋ? ਤੁਸੀਂ Innova ਗੱਡੀ ਖਿੱਚ ਲੈਂਦੇ ਹੋ, 180 ਭਾਰ ਚੁੱਕ ਲੈਂਦੇ ਹੋ, ਵੇਟ ਲਿਫਟਿੰਗ ਕਰਦੇ ਹੋ।
ਮੈਂ ਫਰੂਟ ਤੇ ਸਬਜ਼ੀਆਂ ਬਹੁਤ ਰੱਜ ਕੇ ਖਾਧੇ। ਮੈਂ ਕਹਿੰਦੀ ਵੀ ਅਸੀਂ ਜਿੱਦਾਂ ਚਾਰ ਬ੍ਰਦਰ ਸਿਸਟਰ ਸੀ, ਮੇਰੇ ਮੰਮੀ ਪਾਪਾ ਸੀ, ਜਿੰਨਾ ਉਹ ਪੰਜ ਜਾਣੇ ਇਕੱਲੇ ਫਰੂਟ ਖਾਂਦੇ ਹੋਗੇ, ਮੈਂ ਓਨਾ ਖਾਂਦੀ ਸੀ।
The City Headlines ਦੇਖ ਰਹੇ ਤਮਾਮ ਦਰਸ਼ਕਾਂ ਦਾ ਮੈਂ ਨੇਹਾ ਮਲਿਕ ਸਵਾਗਤ ਕਰਦੀ ਹਾਂ। ਜੇ ਅੱਜ ਕੱਲ੍ਹ ਫਿਟਨੈਸ ਦੀ ਲੈ ਕੇ ਗੱਲ ਕੀਤੀ ਜਾਵੇ ਤਾਂ ਹਰ ਕੋਈ ਆਪਣੇ ਸਰੀਰ ਨੂੰ ਲੈ ਕੇ ਇੱਧਰ ਉੱਧਰ ਜਿਹੜਾ ਭੱਜ ਰਿਹਾ, ਕੋਈ ਡਾਈਟ ਚਾਰਟ ਬਣਵਾ ਰਿਹਾ ਤੇ ਕੋਈ ਜਿਹੜਾ gym ਦੇ ਗੇੜੇ ਮਾਰ ਰਿਹਾ। ਤੇ ਅੱਜ ਜਿਹੜੇ ਹੈ ਸਾਡੇ ਨਾਲ advocate ਮਨਜੀਤ ਕੌਰ ਜੀ ਮੌਜੂਦ ਨੇ, ਜੋ ਕਿ ਇੱਕ ਵਕੀਲ ਹੋਣ ਦੇ ਨਾਲ ਨਾਲ ਇੱਕ ਬਹੁਤ ਵਧੀਆ ਜਿਹੜੇ gym trainer ਵੀ ਨੇ। ਤੇ ਇਸ ਦੇ ਨਾਲ ਨਾਲ ਜੇ ਆਪਾਂ ਗੱਲ ਕਰੀਏ ਉਹਨਾਂ ਦੀ ਕਰੀਅਰ ਬਾਰੇ, ਤੇ ਕਰੀਅਰ ਦੇ ਵਿੱਚ ਵੀ ਉਹਨਾਂ ਨੇ ਉਹ ਮਕਾਮ ਹਾਸਿਲ ਕੀਤੇ ਹੋਏ ਆ, ਸ਼ਾਇਦ ਸਾਨੂੰ ਪਹੁੰਚਣ ਲਈ ਉੱਥੇ ਜਿਹੜਾ ਬਹੁਤ ਜ਼ਿਆਦਾ ਟਾਈਮ ਲੱਗੇ। ਤੇ ਅੱਜ ਸਾਡੇ ਨਾਲ ਮੌਜੂਦ ਨੇ, ਆਪਾਂ ਉਹਨਾਂ ਨਾਲ ਗੱਲ ਕਰਦੇ। ਮੈਮ, ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਮੈਮ, ਕੀ ਹਾਲ ਚਾਲ ਹੈ?
ਬਿਲਕੁਲ ਠੀਕ।
ਮੈਮ, ਅੱਜ ਆਪਾਂ ਗੱਲ ਕਰ ਰਹੇ ਤੁਹਾਡੀ ਲਾਈਫ ਬਾਰੇ। ਤੁਸੀਂ ਇੱਕ ਵਕੀਲ ਦੇ ਨਾਲ ਨਾਲ, advocate ਦੇ ਨਾਲ ਨਾਲ ਆਪਣੇ ਕਰੀਅਰ ਦੇ ਵਿੱਚ ਇੰਨੇ ਇੰਨੇ ਤਰੀਕੇ ਨਾਲ ਤੁਸੀਂ ਅੱਗੇ ਵਧੇ ਹੋਏ ਹੋ। ਪਹਿਲਾਂ ਅਸੀਂ ਤੁਹਾਡੀ ਸਟੋਰੀ ਬਾਰੇ ਜਾਨਣਾ ਚਾਹਾਂਗੇ ਕਿ ਕੌਣ ਤੁਹਾਡਾ ਜਿਹੜਾ ਰੋਲ ਮਾਡਲ ਰਿਹਾ, ਕਿਸ ਨੂੰ ਵੇਖ ਕੇ ਤੁਸੀਂ ਅੱਜ ਇਸ ਮੁਕਾਮ ਤੱਕ ਪਹੁੰਚੇ ਹੋ?
ਮੈਂ ਰੋਲ ਮਾਡਲ ਦੀ ਜਦੋਂ ਤੁਸੀਂ ਗੱਲ ਕਰ ਰਹੇ ਤਾਂ ਮੈਂ ਵੈਸੇ ਮੇਰੇ ਫਾਦਰ ਸਾਹਿਬ ਤੋਂ ਹੀ ਬਚਪਨ, ਕਿਉਂਕਿ ਬਚਪਨ ਤੋਂ ਇਹਨਾਂ ਨੂੰ ਦੇਖਿਆ ਸੀ ਐਕਸਰਸਾਈਜ਼ ਕਰਦਿਆਂ।
ਜੀ।
ਘਰ ਵਿੱਚ ਇੱਦਾਂ ਦਾ ਮਾਹੌਲ ਸੀ, ਹੈ ਨਾ। ਤੇ ਉਸ ਤੋਂ ਬਾਅਦ ਜਿੱਦਾਂ ਮੈਂ ਗੁਰੂ ਗੋਬਿੰਦ ਸਿੰਘ ਜੀ ਨੂੰ ਆਪਣਾ ਰੋਲ ਮਾਡਲ ਮੰਨਦੀ ਹਾਂ, ਕਿਉਂਕਿ ਉਹਨਾਂ ਨੇ ਹਮੇਸ਼ਾ ਭਗਤੀ ਦੇ ਨਾਲ ਨਾਲ ਸ਼ਕਤੀ ਨੂੰ ਵੀ ਨਾਲ ਨਾਲ ਕਿਹਾ ਵੀ ਨਾਲ ਨਾਲ ਇਹ ਵੀ ਆਪਣਾ ਧਿਆਨ ਰੱਖੋ, ਆਪਣਾ ਸਰੀਰਕ ਸੁੰਦਰਤਾ ਵੀ ਬਣਾਏ ਰੱਖੋ ਤੇ ਨਾਲ ਨਾਲ ਭਗਤੀ ਵੀ ਕਰੋ। ਇਹ ਦੋਨੋਂ ਮੇਰੇ ਰੋਲ ਮਾਡਲ ਰਹੇ ਆ।
ਕਿਆ ਬਾਤ ਹੈ! ਤੇ ਮੈਮ, ਲਾਈਫ ਦੇ ਵਿੱਚ ਕਿਵੇਂ ਮਤਲਬ ਕਿ ਸਟਾਰਟਿੰਗ ਹੋਈ? ਕਿਉਂਕਿ ਜੇ ਆਪਾਂ ਤੁਹਾਡੇ ਪ੍ਰੋਫੈਸ਼ਨਲ ਦੀ ਗੱਲ ਕੀਤੀ ਜਾਵੇ ਤਾਂ ਤੁਸੀਂ ਇੱਕ ਵਕੀਲ ਹੋ। ਵਕਾਲਤ ਦੇ ਨਾਲ ਨਾਲ ਕਿਸ ਤਰੀਕੇ ਨਾਲ ਮੈਨੇਜ ਕਰਦੇ ਹੋ ਲਾਈਫ ਨੂੰ? ਕਿਵੇਂ ਅੱਗੇ ਵਧਦੇ ਹੋ? ਕਿਵੇਂ gym ਦੇ ਵਿੱਚ ਆਪਣਾ ਟਾਈਮ ਦਿੰਦੇ ਹੋ? ਕਿਵੇਂ ਗੇਮਸ ਦੇ ਵਿੱਚ ਅੱਗੇ ਵਧਦੇ ਹੋ?
ਇਹ ਮੈਨੂੰ ਲੱਗਦਾ ਹੁੰਦਾ ਵੀ ਜਿਹਨੇ ਜੋ ਚੀਜ਼ ਮੈਨੇਜ ਕਰਨੀ ਹੁੰਦੀ ਉਹ ਕਰ ਲੈਂਦਾ ਤੇ ਬਾਕੀ ਸਾਰੇ ਐਕਸਕਿਊਜ਼ਸ ਹੁੰਦੇ ਆ। ਮੈਨੂੰ ਹਜੇ ਵੀ ਇੰਨਾ ਕੁਝ ਕਰਨ ਤੋਂ ਬਾਅਦ, ਤੇ ਜੇ ਤੁਸੀਂ ਮੈਨੂੰ ਦੇਖੋ ਤਾਂ ਮੈਂ ਟਰੈਵਲਿੰਗ ਵੀ ਬਹੁਤ ਕਰਦੀ ਹਾਂ, ਤਾਂ ਵੀ ਮੈਨੂੰ ਲੱਗਦਾ ਹੁੰਦਾ ਵੀ ਮੇਰੇ ਕੋਲ ਬਹੁਤ ਟਾਈਮ ਆ। ਤੇ ਬਾਕੀ ਜੇ ਤੁਹਾਨੂੰ ਨਾਲ ਫੈਮਿਲੀ ਦੀ ਸਪੋਰਟ ਹੋਵੇ, ਤੁਹਾਡੇ ਫੈਮਿਲੀ ਨਾਲ ਤੁਹਾਡੇ ਲਈ ਹਰ ਚੀਜ਼ ਲਈ ਐਡਜਸਟ ਕਰਨ ਨੂੰ ਤਿਆਰ ਹੋਵੇ, ਤਾਂ ਤੁਹਾਨੂੰ ਹਰ ਚੀਜ਼ ਬੜੇ ਈਜ਼ੀਲੀ ਤੁਸੀਂ ਮੈਨੇਜ ਕਰ ਲੈਂਦੇ ਹੋ। ਬਾਕੀ ਜੇ ਤੁਸੀਂ ਐਕਟਿਵ ਹੋ ਤਾਂ ਤੁਸੀਂ ਕਰ ਲੈਣਾ ਹੁੰਦਾ ਜੋ ਵੀ।
ਮੈਮ, ਪਹਿਲੀ ਗੱਲ, ਕੀ ਸੋਚ ਕੇ ਤੁਸੀਂ ਵਕਾਲਤ ਕੀਤੀ ਸੀ?
ਮੈਂ ਜਦੋਂ ਉਦੋਂ ਮਤਲਬ ਇੰਨੀ ਅਵੇਅਰਨੈਸ ਨਹੀਂ ਹੁੰਦੀ ਸੀ ਜਦੋਂ ਮੈਂ ਕੀਤੀ ਸੀ। ਵੈਸੇ ਮੈਂ ਗ੍ਰੈਜੂਏਸ਼ਨ ਤਾਂ ਆਰਟਸ ਦੀ ਹੋਈ ਕੀਤੀ ਸੀ। ਜਦੋਂ ਮੈਂ ਪੰਜਾਬ ਯੂਨੀਵਰਸਿਟੀ ਗਈ, ਉਦੋਂ ਅਸੀਂ ਪੇਰੈਂਟਸ ਨੇ ਇਕੱਲੇ ਭੇਜਤਾ ਸੀ ਵੀ ਜਾ ਕੇ ਐਡਮਿਸ਼ਨ ਲੈ ਆਓ। ਤੇ ਮੈਂ ਪੋਲੀਟੀਕਲ ਸਾਇੰਸ 'ਚ ਵੀ ਆਪਣੇ ਫਾਰਮ ਫਿਲ ਕਰ ਦਿੱਤੇ ਸੀ ਤੇ ਉੱਥੋਂ ਦੇਖਿਆ ਵੀ ਲਾਅ ਲਈ ਵੀ ਨਿਕਲੀ ਹੋਇਆ ਤੇ ਮੈਂ ਲਾਅ ਦੇ ਲਈ ਵੀ ਅਪਲਾਈ ਕਰ ਦਿੱਤਾ। ਮੇਰੀ ਦੋਨੋਂ ਜਗ੍ਹਾ ਹੋ ਗਿਆ ਸੀ, ਪਰਸੈਂਟੇਜ ਦੇ ਅਕੋਰਡਿੰਗਲੀ ਦੋਨੋਂ ਜਗ੍ਹਾ ਮੇਰੀ ਸਿਲੈਕਸ਼ਨ ਹੋ ਗਈ ਸੀ। ਤੇ ਬਾਅਦ ਚ ਸੋਚਿਆ ਵੀ ਨਹੀਂ, ਮੈਂ ਲਾਅ ਕਰਨਾ, ਐਮਏ ਨਹੀਂ ਕਰਨੀ, ਤਾਂ ਬਸ ਇਦਾਂ ਹੀ ਬਸ ਫਿਰ ਕਰ ਲਿਆ ਲਾਅ ਕਰਕੇ ਤੇ advocate ਬਣ ਗਈ।
advocate ਬਣ ਗਏ।
ਹਾਂਜੀ।
ਤੇ ਕਿਸ ਤਰੀਕੇ ਨਾਲ ਮਤਲਬ ਕਿ ਤੁਸੀਂ ਆਪਣੀ ਲਾਈਫ ਦੇ ਰੂਟੀਨ ਨੂੰ ਸੈੱਟ ਕਰਕੇ ਰੱਖਦੇ ਹੋ?
ਮੇਰਾ ਜਿੱਦਾਂ ਹੁਣ ਮੇਰਾ ਮੇਨ ਆਪਣਾ ਮੈਂ ਪ੍ਰੋਫੈਸ਼ਨ ਛੱਡ ਕੇ ਹੁਣ ਜ਼ਿਆਦਾ ਪੈਸ਼ਨ ਦੇ ਵਿੱਚ ਜ਼ਿਆਦਾ ਚਲੀ ਗਈ। ਹੁਣ ਮੈਂ ਜ਼ਿਆਦਾ ਆਪਣਾ ਫਿਟਨੈਸ 'ਤੇ ਜ਼ਿਆਦਾ ਧਿਆਨ ਦਿੰਦੀ ਹਾਂ, ਕਿਉਂਕਿ ਜਿਹੜਾ ਮੇਰਾ ਆਪਣਾ ਪ੍ਰੋਫੈਸ਼ਨ ਆ ਉਹਦੇ 'ਚ ਕਿਉਂਕਿ ਮੇਰੇ ਹਸਬੈਂਡ ਦੀ ਟਰਾਂਸਫਰੇਬਲ ਜੌਬ ਸੀ। ਸੈਕਿੰਡ, ਇਹ ਥੋੜਾ ਸਲੋ ਸਿਸਟਮ ਹੈ, ਮੈਨੂੰ ਹਰ ਚੀਜ਼ ਜਿੱਦਾਂ ਜਸਟਿਸ ਡਿਲੇ ਆਪਾਂ ਕਰਦੇ ਰਹਿੰਦੇ ਆ ਵੀ ਬਹੁਤ ਟਾਈਮ ਲੱਗ ਜਾਂਦਾ, ਤੇ ਮੈਨੂੰ ਆਪਣਾ ਕਹਿ ਦੋ ਫਿਰ ਪੈਸ਼ਨ 'ਚ ਜ਼ਿਆਦਾ ਆਪਣੇ ਆਪ ਨੂੰ ਇੰਡਲਜ ਕਰ ਲਿਆ। ਹੁਣ ਮੇਰਾ ਧਿਆਨ ਇਧਰ ਜ਼ਿਆਦਾ ਹੈ। ਹਾਂਜੀ।
ਤੇ ਸਰ, ਮੈਮ, ਪਹਿਲੇ ਆਪਣੀ ਲਾਈਫ ਦੇ ਵਿੱਚ ਕੀ ਕੀ ਜਿਹੜੀ ਸਮੱਸਿਆ ਦਾ ਤੁਹਾਨੂੰ ਸਾਹਮਣਾ ਕਰਨਾ ਪਿਆ, ਕੀ ਕੀ ਕ੍ਰੈਸ਼ ਨੇ ਜੋ ਲਾਈਫ ਦੇ ਵਿੱਚ ਦੇਖਣੇ ਪਏ, ਕਿਵੇਂ ਲਾਈਫ ਨੂੰ ਅੱਗੇ ਵਧਾਇਆ?
ਜਿੱਦਾਂ ਇੱਕ ਕਹਿੰਦੇ ਨਾ ਲਾਈਫ ਅਪਸ ਐਂਡ ਡਾਊਨਸ ਵਾਲੀ ਹੈ, ਮੈਨੂੰ ਲੱਗਦਾ ਹੁੰਦਾ ਹੈ ਜੇ ਤੁਸੀਂ ਮੰਨੋ ਤਾਂ ਤੁਸੀਂ ਬਹੁਤ ਦੁਖੀ ਆ, ਜੇ ਮੰਨੋ ਤਾਂ ਕੁਝ ਵੀ ਨਹੀਂ ਹੈ। ਇੱਕ ਜਦੋਂ ਅਸੀਂ ਬਹੁਤ ਛੋਟੇ ਸੀ, ਇੱਥੋਂ ਬੜੇ ਲੋਕਾਂ ਨੂੰ ਬੜਾ ਕੁਝ ਸਿੱਖਣ ਨੂੰ ਮਿਲੂਗਾ। ਅਸੀਂ ਛੋਟੇ ਸੀ, ਸਾਡੇ ਘਰ ਇੱਕ ਬਜ਼ੁਰਗ ਮਾਤਾ ਜੀ ਕੰਮ ਕਰਦੇ ਹੁੰਦੇ ਸੀ। ਉਹ ਕੁਝ ਵੀ ਨੁਕਸਾਨ ਹੋ ਜੇ, ਈਵਨ ਕਿ ਕਿਸੇ ਡੈਥ ਵੀ ਹੋ ਜੇ, ਤਾਂ ਉਹ ਕਰਦੇ ਹੁੰਦੇ ਸੀ, ਹਊ ਪਰੇ ਵੀ ਫੇਰ ਕੀ ਹੋਇਆ, ਹਨਾ? ਆਲਵੇਜ਼ ਆਪਟੀਮਿਸਟਿਕ, ਆਲਵੇਜ਼ ਚੜ੍ਹਦੀ ਕਲਾ, ਜਿਹਨੂੰ ਆਪਣੇ ਸਿੱਖੀ ਚ ਕਹਿੰਦੇ ਵੀ ਚੜ੍ਹਦੀ ਕਲਾ ਚ ਰਹਿਣਾ, ਕਿਉਂਕਿ this is part of life. ਦੁੱਖ ਸੁੱਖ ਤਾਂ ਆਣਾ, ਇਹ ਮੰਨਣ ਤੇ ਤੁਹਾਡੇ ਡਿਪੈਂਡ ਕਰਦਾ। ਬਾਕੀ ਮੈਂ ਬਲੈਸਡ ਰਹੀ ਹਾਂ, ਮੈਨੂੰ ਲੱਗਦਾ ਰੱਬ ਨੇ ਮੇਰੀ ਲਾਈਫ ਇਦਾਂ ਹੀ ਸਟ੍ਰੇਟ ਹੀ ਹੈ, ਜਿੱਦਾਂ ਦੀ ਮੈਂ ਬੋਰਨ ਹੋਈ ਸੀ। ਆਫਟਰ ਮੈਰਿਜ ਵੀ ਮੈਨੂੰ ਉਦਾਂ ਦਾ ਹੀ ਘਰ ਮਿਲਿਆ ਤੇ ਪੇਰੈਂਟਸ ਨੇ ਵੀ ਮੈਨੂੰ ਕਦੀ ਕਿਸ ਚੀਜ਼ ਤੋਂ ਰੋਕਿਆ ਨਹੀਂ ਸੀ ਤੇ ਮੇਰੇ ਹਸਬੰਡ ਨੇ ਵੀ ਮੈਨੂੰ ਆਪਣੇ ਤੋਂ 10 ਨਹੀਂ 100 ਕਦਮ ਅੱਗੇ ਰੱਖਿਆ। ਮੈਂ ਜੋ ਵੀ ਕਰਨਾ ਚਾਹਾਂ, ਜਿੱਥੇ ਵੀ ਜਾਣਾ ਚਾਹਾਂ, ਜੇ ਮੈਂ ਕੋਈ ਸ਼ੁਰੂ ਕਰਦੀ ਹਾਂ ਜਾਂ ਫਿਰ ਮੈਂ ਉਸ ਤੋਂ ਬਾਅਦ ਬੰਦ ਕਰ ਦਿੰਦੀ ਹਾਂ, ਮੈਨੂੰ ਕਦੀ ਕੁਛ ਐਦਾਂ ਦੇਖਣਾ ਨਹੀਂ ਪਿਆ। ਹਾਂ, ਜੇ ਕਹੋ ਵੀ ਹਰ ਇੱਕ ਦੀ ਲਾਈਫ 'ਚ ਫਿਜ਼ੀਕਲੀ, ਮੈਂਟਲੀ, ਫਾਈਨੈਂਸ਼ੀਅਲੀ ਇਸ਼ੂਜ਼ ਆਉਂਦੇ ਹੀ ਰਹਿੰਦੇ ਆ। ਹਾਂ, ਤੁਸੀਂ ਥੋੜੇ ਟਾਈਮ ਲਈ ਥੋੜੇ ਡਾਊਨ ਹੋ ਜਾਂਦੇ, ਪਰ ਕਦੀ ਵੀ ਇਹ ਨਾ ਸੋਚੋ ਵੀ ਇਹ this is the end of life. ਹਮੇਸ਼ਾ this show must go on, ਇਹ ਚੱਲਦੇ ਰਹਿਣਾ ਚਾਹੀਦਾ, ਚਾਹੇ ਜਿੱਦਾਂ ਦੇ ਵੀ ਹਾਲਾਤ ਆਣ। ਮੇਰੇ ਸ਼ਾਇਦ ਮੈਂ ਇੰਨਾ ਫੀਲ ਨਹੀਂ ਕਰਦੀ, ਮੇਰੇ ਵੀ ਆਏ ਹੋਊਗੇ ਕਾਫੀ ਤਰ੍ਹਾਂ ਦੇ, ਪਰ ਮੈਨੂੰ ਇੰਨਾ ਫੀਲ ਨਹੀਂ ਹੁੰਦਾ। ਮੈਨੂੰ ਲੱਗਦਾ ਵੀ ਮੇਰਾ ਸਭ ਕੁਝ ਠੀਕ ਹੈ, ਕਿਉਂਕਿ ਪੜ੍ਹਦਿਆਂ ਹੀ ਤੋਂ ਬਾਅਦ ਜਸਟ ਮੈਂ ਪ੍ਰੈਕਟਿਸ ਸਟਾਰਟ ਕੀਤਾ, ਨਾਲ ਹੀ ਮੇਰੀ ਮੈਰਿਜ ਹੋ ਗਈ। ਮੈਰਿਜ ਤੋਂ ਬਾਅਦ ਮੇਰੇ ਹਸਬੈਂਡ, ਅਸੀਂ ਕੇਰਲਾ, ਚੇਨਈ, ਪਟਨਾ, ਸ਼੍ਰੀਨਗਰ, ਬਹੁਤ ਸਟੇਟਸ ਰਹੇ ਆਲ ਓਵਰ ਇੰਡੀਆ। ਤਾਂ ਉਹਦੇ ਕਰਕੇ ਥੋੜਾ ਤਾਂ ਮੇਰਾ ਪ੍ਰੋਫੈਸ਼ਨ ਤੋਂ ਡਗਮਗਾ ਗਈ। ਐਂਡ ਇਹ ਹਾਂ ਜ਼ਰੂਰ ਰਹਿੰਦਾ ਵੀ ਹੁਣ ਕਾਫੀ ਸਾਲ ਤੋਂ ਮੈਂ ਇੱਥੇ ਹੀ ਰਹਿ ਰਹੀ ਹਾਂ ਲੁਧਿਆਣਾ, ਤਾਂ ਮੈਨੂੰ ਹੁੰਦਾ ਹਾਂ ਮੈਨੂੰ ਆਪਣਾ ਪ੍ਰੋਫੈਸ਼ਨ 'ਚ ਵੀ ਉਨਾ ਹੀ ਸ਼ਿੱਦਤ ਨਾਲ ਕਰਨਾ ਚਾਹੀਦਾ ਜਿੰਨਾ ਮੈਂ ਆਪਣੇ ਪੈਸ਼ਨ ਦੇ ਲਈ ਹੈਗੀ ਹਾਂ। I can do.
ਜੀ ਮੈਮ, ਪਹਿਲਾਂ ਇਹ ਦੱਸੋ ਤੁਹਾਡੀ ਏਜ ਕਿੰਨੀ ਹੈ? ਵੈਸੇ ਪੁੱਛਣੀ ਨਹੀਂ ਚਾਹੀਦੀ, ਬਟ ਫਿਰ ਵੀ।
ਮੇਰੀ ਏਜ 53।
53। ਤੇ ਮੈਮ, ਕੀ ਪਰਿਵਾਰ ਦੇ ਵਿੱਚ ਕੌਣ ਕੌਣ ਹੈ?
ਮੇਰੇ ਹਸਬੈਂਡ ਹੈ, ਮੇਰੀ ਦੋ ਬੇਟੀਆਂ, I have two daughters, ਤੇ ਮੈਂ ਬਹੁਤ ਬਲੈਸਡ ਮੰਨਦੀ ਹਾਂ ਵੀ I am blessed mom of two girls child ਜਾਂ ਟੂ ਡਾਟਰਸ। ਹਾਂਜੀ।
ਤੇ ਮੈਮ, ਉਹ ਵੀ ਤੁਹਾਡੇ ਵਾਂਗੂ ਇੰਨੀ ਐਕਟਿਵ ਨੇ ਜਿੰਨੇ ਕਿ ਤੁਸੀਂ ਹੋ, ਹਰ ਚੀਜ਼ ਦੇ ਵਿੱਚ ਅੱਗੇ ਹੋ, ਭਾਵੇਂ ਉਹ ਖੇਡ ਹੋਣ, gym ਹੋਵੇ, weight lifting ਹੋਵੇ, ਇਨੋਵਾ ਗੱਡੀ ਖਿੱਚਣੀ ਹੋਵੇ, ਕੁਝ ਵੀ ਹੋਵੇ, ਸਾਰੇ ਦੇ ਵਿੱਚ ਅਵਲ।
ਮੇਰੀਆਂ ਮਤਲਬ ਰੱਬ ਨੇ ਹਰੇਕ ਨੂੰ ਕੋਈ ਨਾ ਕੋਈ ਕੁਆਲਿਟੀ ਦਿੱਤੀ। ਜੇ ਮੈਨੂੰ ਇਹ ਦਿੱਤੀ ਤਾਂ ਮੇਰੇ ਬੱਚਿਆਂ ਜਾਂ ਮੇਰੇ ਹਸਬੈਂਡ ਨੂੰ। ਮੇਰੇ ਹਸਬੈਂਡ ਕਾਫੀ ਸੀਨੀਅਰ ਆਫੀਸਰ ਹੈ, ਆਈਏਐਸ ਲਾਈਡ, ਉਹ ਬ੍ਰੇਨੀ ਆ। ਤੇ ਮੇਰੀ ਜਿਹੜੀ ਵੱਡੀ ਬੇਟੀ ਆ, ਉਹ ਮੈਂ ਤਾਂ ਉਹਨੂੰ ਮੇਰੀ ਕੈਟੀ ਕਹਿੰਦੀ ਹੁੰਦੀ, she is, ਉਹਦੀ ਫਿਜ਼ੀਕ ਲਾਈਕ ਕੈਟਰੀਨਾ ਕੈਫ। ਉਹ ਆਪਣੇ ਨੂੰ ਬਿਨਾਂ ਐਕਸਰਸਾਈਜ਼ ਦੇ ਬਾਏ ਵਾਕ ਤੇ ਡਾਈਟ ਕੰਟਰੋਲ ਕਰਕੇ ਆਪਣੇ ਨੂੰ ਬਹੁਤ ਮੇਨਟੇਨ ਰੱਖਦੀ ਹੈ। ਛੋਟੀ ਬਹੁਤ ਅੱਛੀ ਆਰਟਿਸਟ ਹੈ, ਪੇਂਟਰ ਹੈ, ਬਹੁਤ ਅੱਛੀਆਂ ਪੇਂਟਿੰਗਸ ਬਣਾਉਂਦੀ ਹੈ, ਆਰਟਿਸਟਿਕ ਹੈ।
ਮਤਲਬ ਟੈਲੈਂਟ ਦੀ ਕਮੀ ਨਹੀਂ ਹੈਗੀ ਤੁਹਾਡੇ ਪਰਿਵਾਰ ਦੇ ਵਿੱਚ।
ਹਾਂ, ਉਹ ਇੰਨਾ ਹਜੇ ਆਪਣੇ ਵੱਲ ਫਿਜ਼ੀਕਲੀ ਆਪਣੇ ਲੁੱਕਸ ਤੇ ਹਜੇ ਇੰਨਾ ਧਿਆਨ ਨਹੀਂ ਦੇ ਰਹੀ ਛੋਟੀ ਵਾਲੀ, ਉਹ ਆਪਣੇ ਫਾਦਰ ਤੇ ਗਈ ਤੇ ਵੱਡੇ ਵਾਲੀ ਮੇਰੇ ਤੇ ਗਈ।
ਤੁਹਾਡੇ ਤੇ ਚੱਲ ਤੇ ਮੈਮ, ਅੱਜ ਕੱਲ ਦੇ ਟਾਈਮ ਦੇ ਵਿੱਚ ਹਰ ਕਿਸੇ ਨੂੰ ਪੁੱਛ ਲਓ, ਹਰ ਕੋਈ ਬਿਮਾਰੀ ਦਾ ਘਰ ਹੈ।
ਹਾਂਜੀ।
ਕਿਸੇ ਨੂੰ ਕੁਛ ਹੋਇਆ ਹੁੰਦਾ, ਕਿਸੇ ਨੂੰ ਕੁਛ ਹੁੰਦਾ।
ਹੂੰ ਹੂੰ
ਲਾਈਫ ਦੇ ਵਿੱਚ ਜਿਹਨੇ ਕਹਿੰਦੇ ਸਾਹ ਲੈਣਾ ਜ਼ਰੂਰੀ ਹੈ, ਓਨਾ ਜ਼ਰੂਰੀ ਆਪਣੀ ਫਿਟਨੈਸ ਨੂੰ ਲੈ ਕੇ ਵੀ ਹੈ। ਪਰ ਲੋਕੀ ਜਿਹੜੇ ਨੇ ਡਾਈਟ ਚਾਰਟ ਬਣਵਾ ਰਹੇ ਨੇ, ਇੰਨੇ ਇੰਨੇ ਪੈਸੇ ਖਰਚ ਕਰ ਰਹੇ ਨੇ, ਕੋਈ ਪਾਊਡਰ ਖਾ ਰਿਹਾ ਹੈ, ਕੋਈ ਕਿਸੇ ਤਰੀਕੇ ਦੀ ਸਪਲੀਮੈਂਟਰੀ ਯੂਜ਼ ਕਰ ਰਿਹਾ, ਲੇਕਿਨ ਫਿਰ ਵੀ ਆਪਣੇ ਆਪ ਨੂੰ ਫਿਟ ਨਹੀਂ ਰੱਖ ਪਾ ਰਹੇ। ਕਾਰਨ ਕੀ ਹੈ?
ਇੱਕ ਤਾਂ ਮੇਰਾ ਸ਼ੁਰੂ ਤੋਂ ਇਹੀ ਫੰਡਾ, ਮੈਂ ਤਾਂ ਆਪਣੀ ਲਾਈਵ ਐਗਜ਼ਾਮਪਲ ਦੇ ਸਕਦੀ ਹਾਂ, ਜਾਂ ਕਹਿ ਦੋ ਵੀ ਦਾਰਾ ਸਿੰਘ ਸੀ, ਮਿਲਖਾ ਸਿੰਘ ਸੀ, ਪੀਟੀ ਊਸ਼ਾ ਸੀ, ਸ਼ਾਈਨੀ ਵਿਲਸਨ, ਸਾਡੇ ਟਾਈਮ ਦੇ ਸਾਰੇ ਪਲੇਅਰ।
ਜੀ।
ਉਦੋਂ ਮੀਨਸ ਮੈਂ ਆਪਣੀ ਜਿਹੜੀ ਐਗਜ਼ਾਮਪਲ ਇਹ ਦੇ ਸਕਦੀ ਹਾਂ ਵੀ ਤੁਸੀਂ ਜਿੰਨਾ ਖਾਓ ਓਨਾ ਡਾਈਜੈਸਟ ਕਰੋ।
ਹੂੰ।
ਜੇ ਤੁਹਾਡਾ ਫਿਜ਼ੀਕਲੀ ਵਰਕਆਊਟ ਬਹੁਤ ਜ਼ਿਆਦਾ ਹੈਗਾ ਤਾਂ ਤੁਹਾਨੂੰ ਜ਼ਿਆਦਾ ਕੈਲਰੀਜ਼ ਖਾਣ ਦੀ ਜ਼ਰੂਰਤ ਹੈ। ਜੇ ਤੁਸੀਂ ਸਮਝੋ ਉੱਠ ਕੇ ਇੱਥੋਂ ਹਿਲਦੇ ਵੀ ਨਹੀਂ ਆ, ਬੈਠੇ ਬੈਠੇ ਸਰਵੈਂਟਸ ਨੂੰ ਆਰਡਰ ਕਰ ਰਹੇ ਆ, ਜਾਂ ਤੁਸੀਂ ਕਹਿ ਦਿਓ ਵੀ ਕੁਝ ਵੀ ਫਿਜ਼ੀਕਲ ਐਕਟੀਵਿਟੀ ਹੈ ਨਹੀਂ, ਫਿਰ ਤੁਹਾਨੂੰ ਆਪਣੀ ਡਾਈਟ ਵੀ ਥੋੜੀ ਕਾਫੀ ਘੱਟ ਕਰ ਦੇਣੀ ਚਾਹੀਦੀ ਹੈ।
ਹੂੰ। ਇਹ ਤਾਂ ਮੈਮ ਬਹੁਤ ਹਾਈ ਲੈਵਲ ਵਾਲੀਆਂ ਗੱਲਾਂ ਹੋ ਗਈਆਂ, ਤੁਸੀਂ ਨੌਕਰ ਨੂੰ ਕਹਿ ਰਹੇ ਹੋ, ਸਰਵੈਂਟ ਨੂੰ ਕਹਿ ਰਹੇ ਹੋ, ਬਟ ਅੱਜ ਕੱਲ ਨਾਰਮਲ ਜਿਹੜੇ ਮਿਡਲ ਕਲਾਸ ਲੋਕ ਨੇ, ਸਾਡੇ ਵਰਗੇ ਲੋਕ ਨੇ, ਉਹ ਵੀ ਡਾਈਟ ਚਾਰਟ ਬਣਵਾਈ ਫਿਰ ਰਹੇ ਨੇ, ਡਾਕਟਰ ਦੇ ਮਿੰਨਤਾਂ ਕਰ ਰਹੇ ਨੇ, ਤਰਲੇ ਕਰ ਰਹੇ, ਸਰ ਸਾਨੂੰ ਡਾਈਟ ਚਾਰਟ ਬਣਾ ਕੇ ਦੇ ਦਿਓ, ਸਾਨੂੰ ਡਾਈਟ ਚਾਰਟ ਬਣਾ ਕੇ ਦੇ ਦਿਓ, ਅਸੀਂ ਕੀ ਖਾਈਏ ਕੀ ਨਾ ਖਾਈਏ।
ਹਾਂ ਨਾ, ਹਾਂ, ਬਿਲਕੁਲ ਠੀਕ। You are ਹਾਂ
daily ਕੰਮ ਵੀ ਕਰਦੇ ਨੇ, ਕਿਚਨ ਦੇ ਵਿੱਚ ਵੀ ਕੰਮ ਕਰਦੇ ਨੇ, ਝਾੜੂ ਪੋਚਾ ਵੀ ਲਾ ਰਹੇ ਨੇ, ਲੇਕਿਨ ਫਿਰ ਵੀ ਉਹਨਾਂ ਦੇ ਬਾਡੀ ਦੇ ਵਿੱਚ ਕੋਈ।
You are absolutely right. ਇਹ ਨਾ ਜੋ ਮਤਲਬ ਮੈਂ ਹੁਣ ਆਪਣੀ ਐਗਜ਼ਾਮਪਲ ਦੇਵਾਂ ਤਾਂ ਮੈਂ ਅੱਜ ਤੱਕ ਲਾਈਫ 'ਚ ਕਦੀ ਕੋਈ ਡਾਈਟ ਚਾਰਟ ਫੋਲੋ ਨਹੀਂ ਕੀਤਾ।
ਜੀ।
ਮੈਨੂੰ ਅੱਜ ਸਵੇਰੇ ਵੀ ਇੱਕ ਕਾਲ ਆਈ ਆ ਵੀ ਮੈਡਮ ਪਲੀਜ਼ ਡਾਈਟ ਚਾਰਟ ਦੇ ਦਿਓ।
ਹੂੰ ਹੂੰ।
ਮੈਂ ਤਾਂ ਉਹਨਾਂ ਨੂੰ ਇਹ ਗਾਈਡ ਕੀਤਾ ਵੀ ਜੋ ਤੁਹਾਡੇ ਘਰ ਬਣਦਾ ਸਿੰਪਲ ਖਾਣਾ, ਜਿੰਨਾ ਜੈਸਾ ਖਾਓ ਅੰਨ ਵੈਸਾ ਬਣੇ ਮਨ।
ਹੂੰ। ਬਣ।
ਕਿੰਨੇ ਅੱਜ ਕੱਲ੍ਹ ਰੋਗ, ਕਿੰਨੇ ਕ੍ਰਿਮੀਨਲ ਆ, ਤੁਸੀਂ ਦੇਖੋ ਕਿੰਨੀਆਂ ਕ੍ਰਿਮੀਨਲ ਐਕਟੀਵਿਟੀਜ਼, ਕਿਉਂਕਿ ਅਸੀਂ ਬਹੁਤ ਜ਼ਿਆਦਾ ਨਾਨ ਵੈਜ ਖਾਣ ਲੱਗ ਗਏ।
ਬਿਲਕੁਲ। ਹੂੰ।
ਅਸੀਂ ਵਾਇਲੈਂਸ ਦੇਖਦੇ ਹਾਂ ਟੀਵੀ 'ਚ, ਵਾਇਲੈਂਸ ਸੁਣਦੇ ਹਾਂ, ਦੇਖਦੇ ਹਾਂ, ਤੇ ਉੱਦਾਂ ਦਾ ਮਾਹੌਲ ਬਣਦਾ ਰਹਿੰਦਾ।
ਹੂੰ।
ਇਹ ਆ ਵੀ ਜਿੰਨਾ ਤੁਸੀਂ ਘਰ ਜੋ ਬਣਦਾ ਤੁਹਾਡੇ ਸਿੰਪਲ ਦਾਲ ਸਬਜ਼ੀ, ਸੀਜ਼ਨਲ ਸੀਜ਼ਨਲ ਚੀਜ਼ਾਂ, ਇਹ ਨਹੀਂ ਵੀ ਬਹੁਤ ਮਹਿੰਗੀ ਵੀ ਹੁਣ ਮੈਂਗੋ ਦਾ ਸੀਜ਼ਨ ਚੱਲ ਰਿਹਾ ਗਰਮੀਆਂ 'ਚ ਤਾਂ ਅਸੀਂ ਐਪਲ ਲੈ ਕੇ ਖਾਈਏ, ਹੈ ਨਾ।
ਹੂੰ। ਹੂੰ। ਹੂੰ।
ਜੋ ਆਪਣੇ ਸਟੇਟ ਦੇ ਵਿੱਚ ਸਿੰਪਲ ਦਾਲਾਂ ਸਬਜ਼ੀਆਂ, ਤੇਲ ਸਰ੍ਹੋਂ ਦਾ, ਦੇਸੀ ਘਿਓ ਆਪਣਾ ਸਟੇਟ ਦਾ ਖਾਓ, ਨਾ ਕਿ ਬਾਹਰੋਂ ਓਲਿਵ ਆਇਲ ਮੰਗਾ ਕੇ ਖਾਓ। ਉਹ ਵੀ ਖਾਓ, ਮੈਂ ਨਹੀਂ ਕਹਿੰਦੀ ਵੀ ਨਾ ਖਾਓ, ਪਰ ਜੋ ਕਿਉਂਕਿ ਕੁਦਰਤ ਨੂੰ ਜ਼ਿਆਦਾ ਪਤਾ, ਤਾਂ ਕੁਦਰਤ ਨੇ ਜੋ ਇੱਥੇ ਬਣਾਇਆ ਹੈ ਨਾ, ਜੇ ਇੱਥੇ ਕਣਕ ਬਣਾਈ ਆ, ਹੋਰ ਸਟੇਟਸ 'ਚ ਚਾਵਲ ਬਣਾਏ ਆ, ਜਿਹੜੀ ਸਟੇਟ 'ਚ ਜਿਹੜੀ ਚੀਜ਼ ਪੈਦਾ ਹੁੰਦੀ ਉਹ ਤਾਂ ਸਾਨੂੰ ਸਭ ਤੋਂ ਪਹਿਲਾਂ ਉਹੀ ਖਾਣੀ ਚਾਹੀਦੀ ਹੈ।
ਬਿਲਕੁਲ। ਜੀ। ਹੂੰ।
ਉਸ ਤੋਂ ਬਾਅਦ ਤੇ ਕਿੰਨੀਆਂ ਕੁ ਕੈਲਰੀਜ਼ ਖਾਣੀਆਂ, 2000 ਤੋਂ 2100 ਕੈਲਰੀਜ਼ ਹਰੇਕ ਬੰਦੇ ਨੂੰ ਚਾਹੀਦੀਆਂ।
ਹੂੰ।
ਤੇ ਜਿੱਦਾਂ ਤੁਸੀਂ ਦੱਸਦੇ ਆ ਵੀ ਹਰੇਕ ਕੋਈ ਡਾਈਟ ਚਾਰਟ ਲੈਣਾ ਚਾਹੁੰਦਾ, ਮੈਂ ਕਹਿੰਦੀ ਹਰੇਕ ਤੁਸੀਂ ਸੈਕਿੰਡ ਸਟੈਂਡਰਡ, ਥਰਡ ਸਟੈਂਡਰਡ ਦੇ 10 ਸਾਲ ਦੇ ਬੱਚੇ ਨੂੰ ਪੁੱਛ ਲਓ ਨਾ ਵੀ ਪੀਜ਼ਾ ਬਰਗਰ ਖਾਣਾ ਸਿਹਤ ਲਈ ਅੱਛਾ, ਉਹਨੂੰ ਵੀ ਪਤਾ ਹੋਏਗਾ ਵੀ ਨਹੀਂ ਅੱਛਾ।
ਹੂੰ।
ਹਨਾ, ਸਾਨੂੰ ਸਭ ਨੂੰ ਪਤਾ ਵੀ ਸਾਨੂੰ ਕਿਹੜਾ ਫੂਡ ਖਾਣਾ ਚਾਹੀਦਾ ਤੇ ਉਹ ਅਸੀਂ ਉਹਨਾਂ ਫੋਲੋ ਵੀ ਨਹੀਂ ਕਰਦੇ। ਡਾਈਟ ਚਾਰਟ ਲੈ ਲੈਂਦੇ ਆ, 2-3 ਦਿਨ ਫੋਲੋ ਕਰਕੇ ਛੱਡ ਦਿੰਦੇ। ਇਹਦੇ ਨਾਲੋਂ ਚੰਗਾ ਇਹੀ ਹੈ ਵੀ ਘਰ ਜੋ ਬਣਦਾ ਸਿੰਪਲ ਖਾਣਾ, ਉਹ ਆਪਣਾ ਖਾਣਾ ਖਾਓ ਤੇ ਉਹਨੂੰ ਡਾਈਜੈਸਟ ਕਰੋ, ਉਹਨਾਂ ਫਿਜ਼ੀਕਲ
ਅੱਛਾ, ਮੈਂ ਤੁਹਾਨੂੰ ਪਰਸਨਲੀ ਕੁਐਸਚਨ ਕਰਨਾ ਚਾਹੂੰਗੀ, ਤੁਸੀਂ ਕੀ ਖਾਂਦੇ ਹੋ? ਤੁਸੀਂ ਇਨੋਵਾ ਗੱਡੀ ਖਿੱਚ ਲੈਂਦੇ ਹੋ, 180 ਭਾਰ ਚੁੱਕ ਲੈਂਦੇ ਹੋ, weight lifting ਕਰਦੇ ਹੋ, ਤੁਸੀਂ ਕਿ ਇੰਨੇ ਐਕਟਿਵ ਕਿਉਂ ਹੋ? ਤੁਸੀਂ ਕਿਹੜੀ ਵਿਟਾਮਿਨ ਤੁਸੀਂ ਲੈ ਰਹੇ ਹੋ ਕਿ ਸਾਨੂੰ ਨਹੀਂ ਪਤਾ ਲੱਗ ਰਿਹਾ?
ਨਹੀਂ, ਜਿੱਦਾਂ ਮੈਂ ਘਰ, ਮਤਲਬ ਮੇਰੇ ਪਾਪਾ ਬੜੇ ਕਹਿ ਦੋ ਵੀ ਕੱਟੜ ਗੁਰਸਿੱਖ ਸੀ। ਬਾਹਰ ਦਾ ਵੀ ਨਹੀਂ ਖਾਂਦੇ ਸੀ, ਈਵਨ ਕਿ ਕਿਸੇ ਦਾ ਹੱਥ ਲੱਗਿਆ ਵੀ ਨਹੀਂ ਖਾਂਦੇ ਸੀ। ਤੇ ਅਸੀਂ ਘਰ ਉਹੀ ਮਾਹੌਲ ਦੇਖਿਆ ਸੀ, ਘਰ ਦਾ ਖਾਣਾ ਖਾਧਾ। ਮੈਂ ਫਰੂਟ ਤੇ ਸਬਜ਼ੀਆਂ ਬਹੁਤ ਰੱਜ ਕੇ ਖਾਧੇ। ਮੈਂ ਕਹਿੰਦੀ ਵੀ ਅਸੀਂ ਜਿੱਦਾਂ ਚਾਰ ਬ੍ਰਦਰ ਸਿਸਟਰ ਸੀ, ਮੇਰੇ ਮੰਮੀ ਪਾਪਾ ਸੀ, ਜਿੰਨਾ ਉਹ ਪੰਜ ਜਾਣੇ ਇਕੱਲੇ ਫਰੂਟ ਖਾਂਦੇ ਹੋਗੇ, ਮੈਂ ਓਨਾ ਖਾਂਦੀ ਸੀ। ਬਹੁਤ ਜ਼ਿਆਦਾ ਫਰੂਟ ਖਾਣਾ, ਸਬਜ਼ੀਆਂ ਖਾਣੀਆਂ, ਇਹ ਬਹੁਤ ਅੱਗੋਂ ਇੱਕ ਮੈਂ ਆਂਵਲਾ ਜ਼ਰੂਰ ਆਪਣੀ ਡਾਈਟ 'ਚ ਰੱਖਿਆ ਹੋਇਆ। ਬਾਕੀ ਭੁੱਜੇ ਹੋਏ ਛੋਲੇ, ਮਖਾਣੇ, ਹਨਾ, ਪੰਜੀਰੀ, ਪਿੰਨੀਆਂ।
ਹੈਲਥੀ ਡਾਈਟ ਲੈਂਦੇ ਹੋ।
ਮੰਮੀ ਨੇ ਸਾਨੂੰ ਪੰਜੀਰੀਆਂ ਪਿੰਨੀਆਂ ਬਹੁਤ ਖਵਾਈਆਂ, ਗਰਮੀਆਂ 'ਚ ਗਰਮੀਆਂ ਵਾਲੀਆਂ, ਸਰਦੀਆਂ 'ਚ ਸਰਦੀਆਂ ਵਾਲੀਆਂ। ਅੱਜ ਕੱਲ ਤਾਂ ਇੰਨਾ ਈਜ਼ੀ ਹੋ ਗਿਆ, YouTube ਤੇ ਇੰਨੀਆਂ ਅੱਛੀਆਂ ਸਿੰਪਲ ਡਾਈਟਸ ਦੱਸਦੇ, ਬਹੁਤ ਵਧੀਆ। ਇੰਸਟਾ ਤੇ ਇੰਨੀਆਂ ਛੋਟੀਆਂ ਛੋਟੀਆਂ ਰੀਲਸ, ਤੁਹਾਨੂੰ ਇੱਕ 30 ਸੈਕਿੰਡ 'ਚ ਹੀ ਪਤਾ ਲੱਗ ਜਾਂਦਾ। ਤੇ ਹਰੇਕ ਨੂੰ ਹਰੇਕ ਚੀਜ਼ ਇੱਕਦਮ ਦੇਖੇ ਸੁਣ ਕੇ ਇੱਕਦਮ ਨਹੀਂ ਫੋਲੋ ਕਰ ਲੈਣੀ ਚਾਹੀਦੀ। ਹਰੇਕ ਦੀ ਬਾਡੀ ਦੀ ਤਾਸੀਰ ਅਲੱਗ ਹੁੰਦੀ ਹੈ, ਜੋ ਜ਼ਰੂਰੀ ਨਹੀਂ ਮੈਨੂੰ ਸੂਟ ਕਰਦਾ ਤੁਹਾਨੂੰ ਵੀ ਸੂਟ ਕਰੇ। ਮਤਲਬ ਦੇਖਣਾ ਚਾਹੀਦਾ ਵੀ ਤੁਹਾਨੂੰ ਉਹ ਸੂਟ ਕਰ ਰਿਹਾ ਕਿ ਨਹੀਂ। ਹਾਂ, ਤੁਸੀਂ ਹੈਲਦੀ ਚੀਜ਼ਾਂ ਖਾਓ ਤੇ ਜਿੰਨੇ 6:30 7 ਤੋਂ ਬਾਅਦ ਜਿੰਨਾ ਲਾਈਟ ਖਾ ਸਕਦੇ ਆ, ਹਨਾ, ਮਿੱਠਾ, ਨਮਕ, ਵਾਈਟ ਚੀਜ਼ਾਂ ਜਿਹਨੂੰ ਕਹਿ ਸਕਦੇ ਆ, ਮੈਦਾ, ਇਹ ਅਵੋਇਡ ਕਰ ਦਿਓ। ਹਲਕਾ ਫੁਲਕਾ ਜਿੰਨਾ ਖਾਓਗੇ, ਘੀਆ, ਤੋਰੀ, ਟਿੰਡੇ ਸਭ ਖਾਓ। ਮੇਰੇ ਮੰਮੀ ਨੇ ਸਾਨੂੰ ਇਹੀ ਖਵਾਇਆ, ਇਹੀ ਮੇਰਾ ਰਾਜ਼ ਆ। ਤੇ ਲੋਕ ਮੈਨੂੰ ਮੇਰੇ ਵਾਲਾਂ ਲਈ, ਦੰਦਾਂ ਲਈ ਵੀ ਕਹਿ ਦਿੰਦੇ ਆ। ਤੇ ਇਹੀ ਆ ਵੀ ਹਾਂ, ਜਿੰਨਾ ਮੈਂ ਪਿਓਰ ਵੈਜ ਆ, ਕੋਈ ਇਹ ਵੀ ਨਹੀਂ ਮੈਂ ਆਂਡੇ ਚਿਕਨ ਖਾਂਦੀ ਆ। ਜਿੰਨਾ ਮਤਲਬ ਇਹ ਆ, ਦਾਲਾਂ ਸਬਜ਼ੀਆਂ ਦੀ ਸ਼ੌਕੀਨ ਰਹੀ ਮੈਂ। ਸਾਡੀ ਬਾਡੀ ਨੂੰ ਨਾ 6 ਚੀਜ਼ਾਂ ਦੀ ਜ਼ਰੂਰਤ ਹੁੰਦੀ ਹੈ: carbs, minerals, vitamins, protein, fat and water.
Water.
ਹਨਾ, ਕਈ ਲੋਕ ਬਿਲਕੁਲ ਕਾਰਬਸ ਛੱਡ ਦਿੰਦੇ ਆ ਵੀ ਨਹੀਂ, ਅਸੀਂ ਕਾਰਬਸ ਨਹੀਂ ਖਾਣੇ, ਅਸੀਂ ਮੋਟੇ ਹੋ ਜਾਵਾਂਗੇ। ਮੋਟੇ ਪਤਲਾ ਹੋਣਾ is not a criteria. ਜੇ ਤੁਸੀਂ ਐਕਸਰਸਾਈਜ਼ ਲਗਾਣੀ ਸ਼ੁਰੂ ਕਰ ਦਿੰਦੇ, ਜੇ ਤੁਸੀਂ ਮੋਟੇ weight put on ਕਰਨਾ ਚਾਹੋਗੇ ਤਾਂ ਤੁਹਾਡਾ weight ਵੱਧ ਜਾਊਗਾ, ਜੇ ਤੁਸੀਂ ਘਟਾਉਣਾ ਚਾਹੋਗੇ ਤਾਂ ਘਟ ਜਾਊਗਾ। ਇਹ ਨਾਲ ਨਾਲ ਤੁਹਾਨੂੰ ਆਪਣੀ ਡਾਈਟ ਹੈਬਿਟਸ ਸੁਧਾਰ ਕਰਨਾ ਚਾਹੀਦਾ, ਕਰਨਾ ਪੈਂਦਾ। ਜ਼ਰੂਰੀ ਨਹੀਂ ਤੁਸੀਂ ਡਾਈਟ ਚਾਰਟ ਲੈਣਾ, ਤੁਸੀਂ ਲੈ ਸਕਦੇ ਹੋ, ਪਰ ਤੁਸੀਂ ਆਪਣੀ ਕਾਮਨ ਸੈਂਸ ਯੂਜ਼ ਕਰਕੇ ਵੀ ਸਾਨੂੰ ਕਿਹੜੀਆਂ ਚੀਜ਼ਾਂ 'ਚ ਜ਼ਿਆਦਾ ਫੈਟ, ਸਾਨੂੰ ਗੁੱਡ ਫੈਟ ਵੀ ਲੈਣੀ ਚਾਹੀਦੀ, ਇਹ ਨਹੀਂ ਵੀ ਫੈਟ ਬੰਦ ਕਰ ਦੇਣੀ ਚਾਹੀਦੀ। ਮੈਂ ਸਾਰਾ ਕੁਝ ਖਾਂਦੀ ਆ, ਬਾਹਰ ਦਾ ਵੀ ਖਾਂਦੀ ਆ, ਬਹੁਤ ਟਰੈਵਲਿੰਗ ਵੀ ਕਰਦੀ, ਉਦੋਂ ਬਾਹਰ ਦਾ ਹੀ ਖਾਣਾ ਪੈਂਦਾ, ਪਾਰਟੀਆਂ ਤੇ ਵੀ ਜਾਂਦੀ ਆ, ਪਰ ਇਵਨ ਵੀ ਮੈਂ ਹਾਂ ਉਹਨਾਂ ਵਰਕਆਊਟ ਕਰਕੇ ਜਾਂ ਸਾਰੇ ਜੋ ਤੁਸੀਂ ਬਾਹਰ ਜਾਂਦੇ ਇੰਨੀਆਂ ਚੀਜ਼ਾਂ ਚੋਂ ਅੱਛੀਆਂ ਸਿਲੈਕਟਿਵ ਚੀਜ਼ਾਂ ਚੁਣ ਕੇ ਖਾਂਦੀ ਆ।
ਆਪਣੀ ਡਾਈਟ 'ਚ ਫਰੂਟ, ਸਬਜ਼ੀਆਂ ਜ਼ਰੂਰ ਰੱਖੋ, ਡਰਾਈ ਫਰੂਟ, ਸੀਡਸ, ਹਨਾ, ਇਹ ਚੀਜ਼ਾਂ ਤੁਸੀਂ ਆਪਣੀ ਡਾਈਟ ਦੇ ਵਿੱਚ ਜ਼ਰੂਰ ਰੱਖੋ ਵੀ ਜਦੋਂ ਵੀ ਜੋ ਚੀਜ਼ ਖਾਣੀ। ਅੱਜ ਕੱਲ੍ਹ ਲੋਕ ਫਰੂਟ ਬਹੁਤ ਘੱਟ ਖਾਂਦੇ ਆ। ਸੀਜ਼ਨਲ ਫਰੂਟ ਜ਼ਰੂਰ ਖਾਓ, ਸੀਜ਼ਨਲ ਸਬਜ਼ੀ ਜ਼ਰੂਰ ਖਾਓ।
ਬਿਲਕੁਲ।